ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਵੀ ਮੀਂਹ ਪੈ ਰਿਹਾ ਤਿੰਨ ਤਰੀਕ ਦਾ, ਬਹੁਤ ਜ਼ਿਆਦਾ ਮੀਂਹ ਹੈ, ਬੱਦਲ ਆਲੇ ਦੁਆਲੇ ਘੁਲਿਆ ਪਿਆ। ਰਾਤ ਦਾ ਪੈ ਰਿਹਾ ਮੀਂਹ ਬਹੁਤ ਜ਼ਿਆਦਾ ਤੇ ਖੇਤਾਂ 'ਚ ਪਾਣੀ ਪਾਣੀ, ਜੀਰੀਆਂ 'ਚ ਪਾਣੀ ਪਾਣੀ ਕਰਿਆ ਪਿਆ। ਤੇ ਮੱਕੀ ਬਹੁਤ ਔਖੀ ਮਤਲਬ ਪਲੂਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਖੇਤਾਂ 'ਚ। ਸਕੂਲ 'ਚ ਚਲਾਇਆ ਹੋਇਆ ਪੰਤਾਲੀ ਪੰਤਾਲੀ। ਬਾਰਿਸ਼ ਬਹੁਤ ਤੇਜ਼ ਪੈ ਰਹੀ ਆ, ਬੱਦਲ ਵੀ ਥੋੜ੍ਹਾ ਗੱਜਦਾ ਜ਼ਿਆਦਾ। ਤਿੰਨ ਤਰੀਕ ਦਾ ਕਿੰਨਾ ਤੇਜ਼ ਮੀਂਹ ਪੈ ਰਿਹਾ। ਇੱਧਰ ਟੋਭਾ ਵੀ ਸਾਰਾ ਭਰ ਗਿਆ ਪਾਣੀ ਪਾਣੀ ਨਾਲ ਤੇ ਬੱਦਲ ਹੁਣ ਗੱਜਦਾ ਥੋੜ੍ਹਾ ਜਿਹਾ। ਮੈਂ ਪਸ਼ੂ ਕੋਲ ਚਾਦਰਾਂ ਕੋਲ ਖੜਾ ਸੀ, ਇੰਨਾ ਮੀਂਹ ਪੈ ਰਿਹਾ। ਔਰ ਖੇਤਾਂ 'ਚ ਪਾਣੀ ਜਾ ਰਿਹਾ, ਮੀਂਹ ਦਾ ਬਹੁਤ ਜ਼ਿਆਦਾ, ਪੰਤਾਲੇ ਚੱਲ ਰਹੇ ਨੇ, ਮੀਂਹ ਫੁੱਲ ਤੇਜ਼ ਪੈ ਰਿਹਾ ਬਹੁਤ ਜ਼ਿਆਦਾ। ਮਹਾਰਾਜ ਕਿਰਪਾ ਰੱਖੇ, ਮੀਂਹ ਘਟਾਵੇ, ਕਿਉਂਕਿ ਇੱਕ ਆਲੇ ਦੁਆਲੇ ਮੀਂਹ ਪਾਣੀ ਬਹੁਤ ਜ਼ਿਆਦਾ ਆ ਗਿਆ। ਤੇ ਅੱਜ ਹੋ ਗਈ ਤਿੰਨ ਤਰੀਕ। ਅੰਦਰ ਲਾਏ ਹੋਏ ਨੇ ਵੀਰ ਨੇ ਆਪਣੇ ਨੇ ਨਿੰਬੂ, ਨਿੰਬੂ ਵੀ ਬਹੁਤ ਜ਼ਿਆਦਾ ਪੱਕਣ ਲੱਗ ਗਏ। ਇਹ ਹੈਗੇ ਅਚਾਰ ਵਾਲੇ ਨਿੰਬੂ ਤੇ ਇਹ ਦੋ ਤਿੰਨ ਵਾਰੀ ਮਤਲਬ ਸਿਆਲ 'ਚ ਪੱਕਦੇ ਨੇ ਤੇ ਮੌਸਮ ਦੇ ਹਿਸਾਬ ਨਾਲ, ਤੇ ਬਹੁਤ ਸੋਹਣੇ ਹੋਏ ਹੋਏ ਨਿੰਬੂ ਪੱਕ ਪੱਕ ਕੇ। ਬਹੁਤ ਵਧੀਆ ਮਤਲਬ ਫਲ ਫਰੂਟ ਲਾਏ ਹੋਏ ਨੇ। ਉਹ ਲਾਇਆ ਹੋਇਆ ਆੜੂ ਦਾ ਬੂਟਾ, ਇੱਧਰ ਹਲਦੀ ਲਾਈ ਹੋਈ ਹੈ ਜੀ। ਇੱਧਰ ਲਾ ਦੇ ਨੇ ਵੀਰ ਆਪਣਾ ਇਹ ਗੇਟ ਲਾਤਾ ਜੀ ਇਹਨਾਂ ਦੇ, ਤੇ ਅੱਲਾਂ ਉੱਲਾਂ ਸਬਜ਼ੀਆਂ ਭਾਜੀਆਂ ਲਾਉਂਦੇ ਨੇ ਤੇ ਕੰਮ ਬਹੁਤ ਵਧੀਆ ਕਰਦੇ ਨੇ। ਹੁਣ ਐਤਕੀ ਹਜੇ ਲਾਈਆਂ ਨਹੀਂ ਹੈਗੇ, ਮੀਂਹ ਪੈ ਰਿਹਾ ਉਸ ਕਾਰਨ ਕਰਕੇ। ਕੋਈ ਇਸ ਰਸਤਿਓਂ ਵੀਰ, ਕੋਈ ਭੈਣ ਆਉਂਦੇ ਨੇ, ਜਾਂਦੇ ਜਾਂਦੇ ਕੋਈ ਵਿਚਾਰੇ ਇਹ ਕਿਸਾਨ ਵੀਰ ਨੇ ਬੀਜਿਆ ਹੋਇਆ ਸਾਗ, ਕੋਈ ਰਸਤੇ ਜਾਂਦਾ ਜੁੰਦਾ ਮਤਲਬ ਵੀ ਕੋਈ ਚਾਕੂ ਨਾਲ, ਕੋਈ ਹੱਥ ਲਾ ਕੱਟ ਕੇ ਸਾਗ ਨੂੰ ਘਰ ਵਾਸਤੇ ਲੈ ਜਾਂਦੇ ਨੇ ਅੱਜ ਕੱਲ੍ਹ ਵੀਰ ਭਰਾ, ਕਿਉਂਕਿ ਇਹ ਵੀਰ ਦਾ ਮਨ ਬਹੁਤ ਦਿਨਾਂ ਦਾ ਸਾਗ ਮਨ 'ਚ ਆਉਂਦਾ ਖਿਆਲ, ਇੱਕ ਸਾਲ ਆਹੀ ਮਹੀਨੇ ਤੇ ਸਾਗ ਜ਼ਰੂਰ ਬੀਜਦੇ ਨੇ ਜਾਂ ਮਰਜ਼ੀ ਆ ਆਉਂਦੇ ਆ, ਇੱਧਰ ਹੀ ਜਾਂਦੇ। ਮੱਕੀ ਲਾਈ ਆ ਜ਼ਰੂਰ ਹੀ, ਬੀਜੀ ਆ, ਥੋੜ੍ਹੀ ਮੱਕੀ ਨਿਕਲ ਆਈ, ਦਾਣੇ ਮੱਕੀ ਦੇ ਹੀ ਹਰੇ ਭਰੇ ਹੋ ਗਏ ਅਤੇ ਬੰਗਲੇ ਡੱਡੂ ਚੁਗ ਰਹੇ ਨੇ, ਖਾ ਰਹੇ ਨੇ। ਅਤੇ ਹੁਣ ਆਇਆ ਮਹਾਰਾਜ ਸਾਰੇ ਨੀਰਿਆਂ ਨੂਰਿਆਂ 'ਤੇ ਮੱਕੀਆਂ ਦੇ ਹੱਥ ਰੱਖੀ ਪਰਮਾਤਮਾ। 'ਚ ਹਜੇ ਵੀ ਸਵੇਰ ਦਾ ਪਾਣੀ ਖੜ੍ਹਾ ਅਤੇ ਮੀਂਹ ਹਜੇ ਬੰਦ ਆ। ਖੇਤਾਂ 'ਚ ਸਾਰੇ ਮੈਂ ਅੱਜ ਕੱਲ੍ਹ ਉੱਥੇ ਗਏ ਸ਼ਹਿਰ 'ਚ, ਆਉਂਦਾ ਹੋਇਆ ਪਾਣੀ ਪਾਣੀ ਫਿਰੇ ਸੜਕਾਂ 'ਤੇ ਅਤੇ ਕੰਜੀਰੀਆਂ ਸਾਰੀਆਂ ਭਰੀਆਂ ਪਈਆਂ ਅਤੇ ਸੜਕਾਂ ਦੇ ਆਲੇ ਦੁਆਲੇ ਪਾਣੀ ਇੱਧਰ ਉੱਧਰ ਜਾ ਰਿਹਾ ਖੇਤਾਂ 'ਤੇ। ਬਸ ਹੁਣ ਤਾਂ ਸੂਰਜ ਨਿਕਲਿਆ ਵੇ ਜੀ, ਮਹਾਰਾਜ ਸੁੱਖ ਸ਼ਾਂਤੀ ਨਾਲ, ਤੰਦਰੁਸਤੀ ਨਾਲ। ਆਹ ਹੈਗੀਆਂ ਰੋਜ਼ ਦੀਆਂ ਪੈੜਾਂ, ਐਂ ਵਿਚਾਰੇ ਵੱਟਾਂ ਭੱਜ ਭੱਜ ਕੇ ਨਿਕਲਦੇ ਨੇ ਖੇਤਾਂ ਵਿੱਚ, ਜੀਰੀਆਂ 'ਚ ਭੱਜਦੇ ਰਹਿੰਦੇ ਨੇ ਵਿਚਾਰੇ, ਵਿੱਚੇ ਬੱਚਿਆਂ ਦੀਆਂ ਪੈੜਾਂ ਨੇ। ਆਹ ਸਾਰੇ ਵਿਚਾਰੇ ਵੱਟਾਂ 'ਤੇ ਫਿਰੇ ਹੋਏ ਨੇ ਰੋਜ਼। ਆਹ ਕੋਠਾ ਡਿੱਗਿਆ ਹੋਇਆ ਇੱਟ ਬਾਲੇ ਨਾਲ, ਇਹ 'ਚ ਲੱਗੀਆਂ ਜਾਮਣਾਂ ਅਤੇ ਕਬੂਤਰ ਆਉਂਦੇ ਨੇ ਗੋਲੇ। ਅਤੇ ਆਹ ਰੇੜੇ ਦਾ ਨਿਸ਼ਾਨੀਆਂ ਰੱਖੀਆਂ ਸਾਂਭ ਕੇ, ਜਿਹੜੇ ਪੁਰਾਣੇ ਜ਼ਮਾਨੇ 'ਚ ਲਾਉਂਦੇ ਹੁੰਦੇ ਸੀ। ਆਹ ਕੋਠਾ ਥੋੜ੍ਹਾ ਜਿਹਾ ਚੋਂਦਾ ਜੀ ਉੱਪਰੋਂ ਇੱਟ ਬਾਲਾ, ਕਿਉਂਕਿ ਕੱਖ ਦੀ ਆ ਘੌਲ ਜਿਹੇ ਕਰ ਗਏ ਸੀਗੇ ਵੀ ਚੱਲ ਕੀ ਪਤਾ ਸੀਗਾ ਮੀਂਹ ਪਊ ਕਿ ਨਹੀਂ ਪਊਗਾ। ਅਤੇ ਭਾਦੋਂ 'ਚ ਮੀਂਹ ਬਹੁਤ ਜ਼ਿਆਦਾ ਪੈਣ ਲੱਗ ਗਏ ਛੱਬੀ ਤਰੀਕ ਤੋਂ ਲੱਗ ਕੇ ਜੀ ਆਪਣਾ ਅਠਾਈ ਤਰੀਕ ਤੱਕ ਹੀ। ਹੁਣ ਤੂੜੀ ਥੋੜ੍ਹੀ ਮੋਟੀ ਖਰਾਬ ਹੋ ਗਈ। ਤਾਂ ਇਹ ਕਹਿੰਦੇ ਜੀ ਆਪਦੇ ਜਿਹੜੇ ਕੱਖ ਖੜ੍ਹੇ ਹੁੰਦੇ ਨੇ ਕੋਠਿਆਂ ਦੇ ਇੱਟ ਬਾਲਿਆਂ ਉਹਦੇ ਸਪਰੇਅ ਜ਼ਰੂਰ ਕਰਨੀ ਚਾਹੀਦੀ ਆ ਅਤੇ ਕੱਖ ਸੁਕਾਉਣ ਵਾਲੀ, ਉਹਦੇ ਕਰਕੇ ਬਚਤ ਰਹਿੰਦੀ ਆ। ਜਾਂ ਕੱਖ ਹੋ ਜਾਂਦੇ ਫਿਰ ਉਹਦੇ ਵਿੱਚ ਹੀ ਪਾਣੀ ਰਸਣ ਲੱਗ ਜਾਂਦਾ। ਇਹਨਾਂ ਦਾ ਵੀ ਟਾਈਮ ਹੋ ਗਿਆ ਨੀਰੇ ਦਾ ਅਤੇ ਬੰਗਲੇ ਥੋੜ੍ਹੇ ਥੋੜ੍ਹੇ ਜਿਹੇ ਮੱਖੀ ਹੁੰਦੀ ਨੇ ਜੀ ਮੱਖ, ਉਹਨੂੰ ਚੁਗ ਰਹੇ ਨੇ ਪਿੰਡੇ ਤੋਂ, ਕਿਉਂਕਿ ਅੱਜ ਕੱਲ੍ਹ ਹੁਣ ਵੀ ਮੱਖ ਬਹੁਤ ਜ਼ਿਆਦੇ ਨੇ ਅਤੇ ਇਸ ਕਾਰਨ ਕਰਕੇ ਤਾਂ ਹੀ ਬੰਗਲੇ ਹੈਲਪ ਕਰ ਰਹੇ ਨੇ ਪਸ਼ੂਆਂ ਦੀ ਅਤੇ ਮੱਖ ਚੁਗ ਰਹੇ ਨੇ ਪਿੰਡੇ ਤੋਂ, ਕਿਉਂ ਖੂਨ ਬਹੁਤ ਚੂਸਦੇ ਨੇ, ਪਸ਼ੂਆਂ ਨੂੰ ਟਿਕਣ ਨਹੀਂ ਦਿੰਦੇ ਮੱਖ ਦੁਪਹਿਰ ਦੇ ਟਾਈਮ।
ਲਾਣੇਦਾਰ ਜੀ ਚੱਕਦੇ ਨੇ ਗੋਹਾ ਤੇ ਖੂਹ 'ਤੇ ਰੱਖ ਸਿੱਟ ਕੇ ਆਉਣਗੇ। ਉੱਥੇ ਨੀਰੇ ਨੂਰੇ ਮੱਕੀ ਬੀਜਦੇ, ਉਹਦੇ ਵਿੱਚ ਖਾਦ ਬਣ ਜਾਂਦੀ ਹੈ ਗੋਹੇ ਦੀ। ਰੇੜ੍ਹਦੇ। ਅੱਜ ਨਿਕਲੀ ਧੁੱਪ ਬਹੁਤ ਕੜਾਕੇਦਾਰ, ਵਧੀਆ ਜੀ। ਖੇਤਾਂ 'ਚ ਪਾਣੀ ਰਸ ਜਿਹੜਾ ਜੀਰੀਆਂ 'ਚ ਆ ਤੇ ਪਸ਼ੂਆਂ ਨੂੰ ਰਾਹਤ ਮਿਲ ਜਾਂਦੀ ਆ, ਕਿਉਂਕਿ ਪਸ਼ੂ ਕਈ ਦਿਨ ਬਾਹਰ ਨਹੀਂ ਬੰਨੇ। ਮੀਂਹ ਜ਼ਿਆਦਾ ਪੈਣ ਕਰਕੇ ਅੱਜ ਥੋੜ੍ਹੀ ਧੁੱਪ ਆ, ਨਾਲੇ ਬੱਦਲਵਾਈ ਹਲਕੀ ਜਿਹੀ। ਹਾਂਜੀ, ਆਹੋ ਉਹ ਅੱਡਾ ਜਿੱਥੇ ਝਿੰਜਰ ਦਾ ਗਾਣਾ ਆਇਆ ਸੀਗਾ ਜੀ, ਅਤੇ ਇੱਥੇ ਸ਼ੂਟਿੰਗ ਹੋਈ ਸੀ ਗਾਣੇ ਦੀ। ਅਤੇ ਆਹ ਸਾਹਮਣੇ ਨਲਕਾ ਲੱਗਿਆ, ਇਹ ਹੈ ਗੁਰਧਨਪੁਰਾ, ਅਤੇ ਇੱਥੇ ਸ਼ੂਟਿੰਗ ਹੋਈ ਸੀ ਗਾਣੇ ਦੀ। ਹੁਣ ਆਲੂ ਬੀਜਣਾ ਕਿਸਾਨ ਵੀਰ, ਤੇ ਹੁਣ ਜੀਰੀਆਂ ਦੀ ਵਾਢੀ ਤੁਰ ਪਈ। ਪਰਮਾਤਮਾ ਇਹਨਾਂ ਦੀ ਜੀਰੀ 'ਚ ਬਰਕਤ ਪਾਵੇ।